ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹਾਲ ਚਾਲ ਜੀ ਸਾਰਿਆਂ ਦਾ? Welcome ਆ ਜੀ ਤੁਹਾਡਾ ਟੌਹਰ ਕੌਰ ਦੇ ਵਲੌਗ ਦੇ ਵਿੱਚ। ਅੱਜ ਦਾ ਜਿਹੜਾ ਮੈਂ ਵਲੌਗ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ, ਅਪਲੋਡ ਕਰ ਰਹੀ ਹਾਂ, ਇਹ ਹੈਗਾ ਜੀ ਜੂਨ ਜੁਲਾਈ ਦਾ ਬਣਿਆ ਹੋਇਆ ਇਹ ਵਲੌਗ, ਅਤੇ ਮੈਨੂੰ ਅਪਲੋਡ ਕਰਨ 'ਚ ਥੋੜ੍ਹਾ ਐਡੀਟਿੰਗ ਕਰਨ 'ਚ ਬਹੁਤ ਟਾਈਮ ਲੱਗ ਗਿਆ, ਸੋ ਸੋਰੀ। ਇਹ ਜਾ ਰਹੇ ਅਸੀਂ ਬਾਈਕ ਰਾਈਡ 'ਤੇ, ਸਾਨੂੰ ਜਲੰਧਰ ਕੰਮ ਸੀ ਅਤੇ ਬੇ ਬੇ ਮੇਰੀ ਬੇਟੀ ਦੇ ਸਕੂਲ 'ਚੋਂ ਆਇਆ ਸੀ ਕਿ ਬਾਈਕ ਰਾਈਡ ਦੇ ਉੱਤੇ ਨਾ ਤੁਸੀਂ ਵੀਡੀਓ ਬਣਾਉਣੀ ਆ ਫਾਦਰ ਡੇ 'ਤੇ। ਅਤੇ ਅਸੀਂ ਫਿਰ ਨਾਲੇ ਬਾਈਕ ਰਾਈਡ ਹੋ ਗਈ, ਨਾਲੇ ਫਾਦਰ ਡੇ ਸੈਲੀਬ੍ਰੇਸ਼ਨ ਹੋ ਗਿਆ, ਨਾਲੇ ਸਾਡਾ ਜਲੰਧਰ ਜਿਹੜਾ ਕੰਮ ਸੀ ਉਹ ਵੀ ਹੋ ਗਿਆ। ਅਤੇ ਇਹ ਅਸੀਂ ਪਹੁੰਚ ਗਏ ਹਾਂ ਜੀ। ਸਾਰਿਆਂ ਨੇ ਮਿਲ ਫੈ ਮਿਲ ਦੇਖ ਕੇ, ਸ਼ੂਗਰ ਮਿਲ ਦੇਖ ਕੇ ਪਹਿਚਾਣ ਹੀ ਲਿਆ ਹੋਣਾ ਕਿੱਥੇ ਪਹੁੰਚ ਗਏ ਹਾਂ, ਫਗਵਾੜੇ। ਯੈਸ, ਹੁਣ ਆਪਾਂ ਪਹੁੰਚ ਗਏ ਹਾਂ ਜੀ ਫਗਵਾੜੇ। ਪਤਾ ਕੀ ਆ, ਇੱਥੋਂ ਬੈਠ ਕੇ ਲੁਧਿਆਣੇ ਤੋਂ ਫਗਵਾੜੇ, ਫਿਰ ਫਗ ਫਿਲੌਰ, ਫਗਵਾੜੇ, ਗੁਰਾਇਆ, ਫਿਰ ਜਲੰਧਰ, ਜਲੰਧਰ ਤੋਂ ਵੀ ਅਗਾਂਹ, ਫਿਰ ਬਹੁਤ ਔਖਾ ਹੁੰਦਾ ਬਾਈਕ 'ਤੇ ਬਹਿ ਕੇ ਜਾਣਾ ਨਾ। ਫਿਰ ਬਸ ਇੰਜੋਏ ਕਰਦੇ ਗਏ, ਬਸ ਗੱਲਾਂ ਬਾਤਾਂ ਕਰਦੇ, ਅਤੇ ਬਹੁਤ ਜ਼ਿਆਦਾ ਧੁੱਪ ਸੀ ਅਤੇ ਫਗਵਾੜੇ ਜਾ ਕੇ ਮੈਂ ਕਿਹਾ ਵੀ ਇੱਥੇ ਬਾਰਿਸ਼ ਹੋਏਗੀ ਲੱਗਦਾ। ਦੇਖੋ ਕਿੰਨਾ ਸੋਹਣਾ ਮੌਸਮ, ਠੰਡੀ ਠੰਡੀ ਹਵਾ ਚੱਲਣ ਲੱਗ ਗਈ। ਇਹ ਜਿਹੜੀ ਮੈਂ ਵੀਡੀਓ ਇਹ ਥੋੜ੍ਹੀ ਨਾ ਜ਼ਿਆਦਾ ਮਤਲਬ ਕਿ ਸਪੀਡ ਦੀ ਬਣਾਈ ਆ, ਅਤੇ ਨਹੀਂ ਤਾਂ ਬਹੁਤ ਸਲੋਅ ਸਲੋਅ ਸੀ ਅਤੇ ਵੀਡੀਓ ਬਹੁਤ ਜਾਣੀ ਕਿ ਪੱਚੀ ਛੱਬੀ ਅੱਧੇ ਘੰਟੇ ਦੀ ਬਣਦੀ ਸੀ। ਸੋ ਮੈਂ ਵੀਡੀਓ ਨੂੰ ਕੱਟ ਕੇ ਤਾਂ ਐਡਿਟ ਕੀਤੀ ਆ ਥੋੜ੍ਹੀ ਸਪੀਡ ਜਲਦੀ ਦੇ ਕੇ, ਤਾਂ ਜੋ ਦਸ ਪੰਦਰਾਂ ਮਿੰਟ 'ਚ ਹੀ ਇਹ ਖਤਮ ਹੋ ਜਾਵੇ, ਫਿਨਿਸ਼ ਹੋ ਜਾਵੇ ਯਾਨੀ ਕਿ ਵੀਡੀਓ। ਸੋ ਦੇਖੋ ਮੇਰੀ ਬੇਟੀ ਕਿੰਨਾ ਖੁਸ਼ ਹੈ, ਰਾਈਡ ਕਰ ਰਹੀ ਹੈ ਬਾਈਕ ਰਾਈਡ 'ਤੇ। ਤਾਂ ਅਸੀਂ ਵੀ ਥੋੜ੍ਹਾ ਜਿਹਾ ਇੰਜੋਏ ਕਰ ਲਿਆ। ਮੇਰਾ ਵੀ ਚਲੋ ਬਾਈਕ ਰਾਈਡ ਹੋ ਗਈ ਇਹਨਾਂ ਦੇ ਨਾਲ। ਇਹਨਾਂ ਨੂੰ ਤਾਂ ਕੰਮ ਸੀਗਾ, ਜਲੰਧਰ ਜਾਣਾ ਸੀ, ਅਤੇ ਨਾਲ ਹੀ ਨਾਲ ਇਹਦੀ ਜਿਹੜੀ ਬਾਈਕ ਰਾਈਡ ਸੀ ਫਾਦਰ ਡੇ ਦੇ ਉੱਤੇ ਸਪੈਸ਼ਲ ਬਾਈਕ ਰਾਈਡ ਦੱਸਿਆ ਸੀ ਮੈਡਮ ਜੀ ਨੇ ਵੀ ਬਾਈਕ ਰਾਈਡ ਕਰਨੀ ਆ ਫਾਦਰ ਦੇ ਨਾਲ ਹੁਣ ਫਾਦਰ ਡੇ 'ਤੇ। ਅਤੇ ਫਿਰ ਚਲੋ ਮੈਂ ਕਿਹਾ ਇਹਦੀ ਬਾਈਕ ਰਾਈਡ ਹੋ ਗਈ, ਸਾਡੀ ਵੀ ਘੁੰਮ ਘੁੰਮੀ ਹੋ ਗਈ, ਇਹਨਾਂ ਦਾ ਵੀ ਕੰਮ ਹੋ ਗਿਆ, ਤਿੰਨੇ ਕੰਮ ਇਕੱਠੇ ਹੋ ਗਏ। ਸੋ ਬਹੁਤ ਸੋਹਣਾ ਮੌਸਮ ਹੋ ਗਿਆ ਸੀ ਫਗਵਾੜੇ ਕੋਲ ਜਾ ਕੇ। I think ਥੋੜ੍ਹੀ ਥੋੜ੍ਹੀ ਕਣੀਆਂ ਵੀ ਪਈਆਂ ਸੀ, ਬਟ ਇੰਨੀ ਨਹੀਂ ਜ਼ਿਆਦਾ ਬਾਰਿਸ਼ ਆਈ ਸੀ। ਉਸ ਟਾਈਮ ਤਾਂ ਬਾਰਿਸ਼ ਦੀ ਬੜੀ ਵੇਟ ਕਰਦੇ ਸੀ ਜਿਸ ਟਾਈਮ ਦੀ ਇਹ ਵੀਡੀਓ ਬਣੀ ਹੋਈ ਆ, ਹਾਏ ਬਾਰਿਸ਼ ਕਦੋਂ ਹੋਊਗੀ, ਬਾਈ ਬਾਰਿਸ਼ ਕਦੋਂ ਹੋਊਗੀ। ਦੇਖੋ ਕਿੰਨੀ ਸਪੀਡ 'ਚ ਮੈਂ ਬਣਾਇਆ ਵਾ, ਅਤੇ ਨਹੀਂ ਤਾਂ ਵੀਡੀਓ ਬਹੁਤ ਲੰਬੀ ਬਣਨੀ ਸੀ। ਸੋ ਅਸੀਂ ਆ ਗਏ ਹਾਂ ਆਪਣੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਕੋਲ। ਵੀ ਮੈਂ ਲਵਲੀ 'ਚ ਲਵਲੀ 'ਚ ਪੜ੍ਹਦੀ ਹੈ ਨਾ। ਅਸੀਂ ਉੱਥੇ ਆਏ, ਫਿਰ ਇੱਥੇ ਆ ਕੇ ਸਾਨੂੰ ਨਾ ਘਰੋਂ ਵੈਸੇ ਮੈਂ ਕੁਛ ਖਾ ਪੀ ਕੇ ਨਹੀਂ ਗਈ ਸੀ, ਅਤੇ ਇੱਥੇ ਆ ਕੇ ਮੈਂ ਕਿਤੇ ਰੋਕੋ, ਮੈਨੂੰ ਤਾਂ ਚਾਹ ਚੂਹ ਪਿਲਾਓ ਅਤੇ ਮੈਂ ਚਾਹ ਪੀਣੀ ਆ। ਫਿਰ ਅਸੀਂ ਇੱਥੇ ਰੁਕੇ ਸੀ ਇੱਕ ਢਾਬੇ 'ਤੇ। ਢਾਬੇ ਦਾ ਨਾਂ ਪਤਾ ਨਹੀਂ ਕੀ ਸੀ, ਇੱਥੇ ਲਿਖਿਆ ਹੋਣਾ, ਮੈਂ ਵੀਡੀਓ 'ਚ ਬਣਾਇਆ ਵਾ। ਫਿਰ ਅਸੀਂ ਢਾਬੇ 'ਤੇ ਰੁਕੇ, ਮੇਰੀ ਬੇਟੀ ਨੇ ਫਿਰ ਉਹ ਪੀਤੀ ਬੋਟ, ਮੈਂਗੋ ਬੋਟ ਵਾਲਾ ਪੀਤਾ ਪੇਪਰ।
ਬੜੀ ਖੁਸ਼ ਸੀ। ਹਾਏ ਮੰਮੀ ਕਿੱਥੇ? ਇਹਦਾ ਪਿੱਛੇ ਸਿੱਧੂ ਮੂਸੇਵਾਲੇ ਗਾਣੇ ਲੱਗੇ ਹੋਏ ਸੀ। ਇਹ ਹੁਣ ਮੈਂ ਆਵਾਜ਼ ਉਹਨੂੰ ਡਿਲੀਟ ਕੀਤੀ ਹੋਈ ਆ, ਨਹੀਂ ਤਾਂ ਪਿੱਛੇ ਗਾਣੇ ਵਗੈਰਾ ਬਹੁਤ ਲੱਗੇ ਹੋਏ ਸੀਗੇ। ਵਾਲਾਂ ਦਾ ਦੇਖੋ ਮੇਰਾ ਕੀ ਹਾਲ ਬਣ ਗਿਆ ਬਾਈਕ ਦੇ ਉੱਤੇ, ਵਾਲ ਸਾਰੇ ਬਿਖਰੇ ਫਿਰਦੇ ਸੀਗੇ। ਫਿਰ ਬਾਈਕ ਦੇ ਉੱਤੇ ਤਾਂ ਇਹੀ ਹਾਲ ਹੁੰਦਾ ਵਾ, ਹੈ ਨਾ। ਆ ਬੇਟੀ ਹਾਏ ਹੈਲੋ ਕਰਦੀ ਪਈ ਹੈ ਸਾਰਿਆਂ ਨੂੰ, ਬੜੀ ਖੁਸ਼ ਸੀ ਇਹ ਵੀ ਬਾ ਪਾਪਾ ਨਾਲ ਬਾਈਕ ਰਾਈਡ 'ਤੇ। ਉਹ ਇਹ ਖੜ੍ਹੇ, ਇਹਨੂੰ ਫੋਨ ਆ ਗਿਆ ਸੀ, ਉਹ ਬੁਲਾ ਰਹੇ ਸੀ ਵੀ ਛੇਤੀ ਪਹੁੰਚੋ। ਅਤੇ ਆਹ ਦੇਖੋ ਮੈਨਿਊ, ਹਾਂ ਵਿਸ਼ਵਾਸ ਫੂਡ, ਇੱਥੇ ਪਹੁੰਚੇ ਸੀ। ਇੱਥੇ ਫਿਰ ਮੈਂ ਦੇਖਿਆ ਸਮੋਸੇ ਖਾਧੇ ਅਸੀਂ, ਚਾਹ ਔਡਰ ਕੀਤਾ ਅਤੇ ਚਾਹ। ਪੰਦਰਾਂ ਰੁਪਏ ਦਾ ਇੱਕ ਸਮੋਸਾ ਸੀ। ਮੈਂ ਕਿਹਾ ਸਮੋਸੇ ਹੀ ਮੰਗਾ ਲਓ ਦੋ, ਬੇਟੀ ਨੇ ਤਾਂ ਖਾਣਾ ਨਹੀਂ, ਆਪਾਂ ਖਾਂਦੇ ਹਾਂ। ਫਿਰ ਚਾਹ ਅਤੇ ਸਮੋਸੇ। ਅਤੇ ਮੈਨੂੰ ਇਸ ਟਾਈਮ ਇਹ ਯਾਦ ਆਇਆ ਗਾਣਾ, ਤੂੰ ਅਤੇ ਮੈਂ ਇਕੱਠੇ ਬਹਿ ਕੇ ਗੱਲਾਂ ਕਰੀਏ, ਨਾਲੇ ਪੀਣੀ ਤੇਰੇ ਨਾਲ ਚਾਹ। ਸੋ ਮੈਂ ਇਸ 'ਤੇ ਵੀਡੀਓ ਦੇ ਉੱਤੇ ਉਹ ਬਣਾਈ ਵੀ ਹੈ, ਇੱਕ ਰੀਲ ਬਣਾਈ। ਇਹ ਕਹਿੰਦੇ ਵੀ ਬਿਸਕਿਟ ਲੈ ਲਈਏ ਬੇਟੀ ਵਾਸਤੇ, ਉਹਨੇ ਖਾਣਾ। ਫਿਰ ਅਸੀਂ ਪਹੁੰਚ ਗਏ ਜਿੱਥੇ ਸੀ, ਉੱਥੇ ਅਸੀਂ ਕੰਮ ਕੁਮ ਕਰ ਲਿਆ ਸੀ, ਇਹਨਾਂ ਦਾ ਆਫਿਸ ਦਾ ਕੰਮ ਸੀ। ਮੇਰੀ ਬੇਟੀ ਨਾ ਲਿਫਟ ਵਿੱਚ ਬੈਠ ਕੇ ਬਹੁਤ ਖੁਸ਼ ਆ। ਮੈਂ ਇਹਨੂੰ ਡਰਦੀ ਰਹਿੰਦੀ ਹਾਂ ਕਿਤੇ ਮੋਲ 'ਚ ਜਾਂਦੀ ਹਾਂ, ਕਿਤੇ ਲਿਫਟ 'ਚ ਨਾ ਵੜ ਜੇ, ਇਹਨੂੰ ਪਤਾ ਨਹੀਂ ਚੱਲਦਾ ਹੈਗਾ। ਬਹੁਤ ਖੁਸ਼ ਹੋ ਜਾਂਦੀ ਜਦੋਂ ਲਿਫਟ 'ਚ, ਦੇਖੋ ਕਿੱਦਾਂ ਬਾਗੀਆਂ ਪਾਉਂਦੀ ਹੈ। ਲਿਫਟ 'ਚ ਜਾ ਕੇ ਤਾਂ ਬਹੁਤ ਖੁਸ਼ ਹੁੰਦੀ ਵੀ ਮੈਂ ਪਤਾ ਨਹੀਂ ਕਿਹੜੇ ਕਮਰੇ ਕੁਮਰੇ ਦੇ ਵਿੱਚ ਆ ਗਈ ਹਾਂ। ਬਹੁਤ ਖੁਸ਼ ਹੁੰਦੀ ਆ ਮੋਲ 'ਚ ਜਾ ਕੇ, ਮੇਰੇ ਪਿੱਛੇ ਪਿੱਛੇ ਰਹਿੰਦੀ ਆ, ਕਿਤੇ ਕਿਸੇ ਮੋਲ ਜਾ ਕੇ ਲਿਫਟ 'ਚ ਕਿਤੇ ਇੱਧਰ ਉੱਧਰ ਨਾ ਹੋ ਜਾਵੇ। ਸੋ ਫਿਰ ਅਸੀਂ ਇਹਨਾਂ ਦਾ ਕੰਮ ਨਿਪਟ ਗਿਆ ਸੀ, ਆਫਿਸ ਦਾ ਕੰਮ ਸੀ, ਮੈਂ ਆਫਿਸ ਦੀ ਵੀਡੀਓ ਬਣਾਈ ਨਹੀਂ। ਅਸੀਂ ਵਾਪਸੀ 'ਤੇ ਆ ਰਹੇ ਹਾਂ। ਹਵੇਲੀ ਸਾਰੇ ਦੇਖ ਰਹੇ ਹੋ, ਹਵੇਲੀ ਆਪਣੀ ਜਿਹੜੀ ਹੈਗੀ ਆ ਇਹ। ਉੱਥੋਂ ਹੁੰਦੇ ਹੋਏ ਸਾਰਾ ਵਿਊ ਮੈਂ ਕਵਰ ਕਰਦੀ, ਅੱਧੀਆਂ ਤਾਂ ਮੈਂ ਵੀਡੀਓ ਕੱਟ ਦਿੱਤੀਆਂ ਨੇ, ਵਿੱਚ ਬਹੁਤ ਕਲਿੱਪਸ ਕੱਟੀਆਂ, ਵਧੀਆ ਵਧੀਆ ਸੀ, ਬਟ ਫਿਰ ਵੀਡੀਓ ਬਹੁਤ ਲੌਂਗ ਹੋ ਰਹੀ ਸੀ, ਬਹੁਤ ਗਰਮੀ ਸੀ ਲੱਗ ਰਹੀ। ਅਤੇ ਫਿਰ ਮੇਰੀ ਬੇਟੀ ਸੌਂ ਵੀ ਗਈ ਸੀਗੀ। ਅਤੇ ਫਿਰ ਅਸੀਂ ਮੈਨੂੰ ਮੇਰੇ ਹੱਥ ਥੱਕ ਗਏ, ਸੁੱਤੀ ਪਈ। ਮੈਂ ਕਿਹਾ ਚਲੋ ਇਹਨੂੰ ਉਠਾ ਕੇ, ਗਰਮੀ ਬਹੁਤ ਆ, ਦੇਖੋ ਸੁੱਤੀ ਪਈ ਆ, ਸੁਸਤੀ ਦੇ ਵਿੱਚ ਸੀਗੀ। ਲਿਆ ਕੇ ਇਹਨੂੰ ਇੱਥੇ ਬਿਠਾਇਆ, ਉੱਤੇ ਨਾ ਚੁੰਨੀ ਦਿੱਤੀ ਮੈਂ, ਕੋਟਨ ਦਾ ਦੁਪੱਟਾ ਲੈ ਗਈ ਸੀ। ਫਿਰ ਇਹਨੂੰ ਅਸੀਂ ਜੂਸ ਪਿਲਾਇਆ ਗੰਨੇ ਦਾ, ਗੰਨੇ ਦਾ ਰਸ ਪੀਤਾ ਇਹਨੇ। ਅਤੇ ਮੈਂ ਵੀ ਥੋੜ੍ਹੀ ਰੈਸਟ ਕੀਤੀ, ਮੇਰੀ ਲੱਤਾਂ ਦਰਦ ਹੋਣ ਲੱਗ ਗਈ ਸੀ। ਮੇਰੀ ਗੋਦੀ ਦੇ ਵਿੱਚ ਬੈਠੀ, ਜਦੋਂ ਸੁੱਤਾ ਬੱਚਾ ਹੁੰਦਾ ਨਾ ਢਾਲ ਜਿਹਾ ਹੋ ਜਾਂਦਾ, ਉਹਨੂੰ ਪਤਾ ਚੱਲਦਾ ਕਿੱਧਰ ਜਾ ਰਿਹਾ ਕਿੱਧਰ ਨਹੀਂ। ਅਤੇ ਦੇਖੋ ਬਹੁਤ ਗਰਮੀ ਸੀ। ਇਹ ਸਾਰਾ ਨਾ ਫਿਲੌਰ ਆ, ਇਹ ਫਿਲੌਰ। ਇਹ ਨਾ ਇੱਥੇ ਟਰੱਕ ਯੂਨੀਅਨ ਹੀ ਆ ਕੇ ਯਾਨੀ ਕਿ ਇੱਥੇ ਮਤਲਬ ਕਿ ਪੀਂਦੇ, ਯਾਨੀ ਕਿ ਆਹ ਲੈਮਨ ਵਗੈਰਾ, ਇੱਥੇ ਜੂਸ ਵਗੈਰਾ ਦੀ ਰੇਹੜੀਆਂ ਜ਼ਿਆਦਾ ਲੱਗੀਆਂ ਹੁੰਦੀਆਂ। ਫਿਲੌਰ ਵਾਲੇ ਨੂੰ ਸਾਰਿਆਂ ਨੂੰ ਪਤਾ ਹੋਣਾ। ਫਿਰ ਮੇਰੀ ਬੇਟੀ ਨੇ ਜੂਸ ਪੀਤਾ, ਫੁੱਲ ਤਾਂ ਉਹ ਕੋਲ ਪੀ ਨਹੀਂ ਹੋਇਆ, ਥੋੜ੍ਹਾ ਜਿਹਾ ਛੱਡਤਾ ਸੀ। ਫਿਰ ਕਹਿੰਦੀ ਪਾਪਾ ਤੂੰ ਪੀ ਲਾ। ਆਪਾਂ ਵੀ ਜੂਸ ਪੀਤਾ, ਗੰਨੇ ਦਾ ਰਸ, ਬਹੁਤ ਟੇਸਟੀ ਸੀ। ਫਿਰ ਮੈਂ ਆਪਾਂ ਵਾਲ ਵੀ ਬੰਨੇ, ਕਿਉਂਕਿ ਵਾਲ ਬਹੁਤ ਉੱਡ ਰਹੇ ਸੀਗੇ। ਮੈਂ ਕਿਹਾ ਚਲੋ ਨਾ ਬੰਨ੍ਹ ਹੀ ਲੈਂਦੇ ਉਹਨੂੰ, ਇੱਕ ਬੰਨ ਬਣਾ ਲਿਆ ਆਪਾਂ ਵਾਲਾਂ ਦਾ। ਫਿਰ ਆਪਾਂ ਫਟਾਫਟ, ਭੁੱਖ ਲੱਗੀ ਹੋਈ ਸੀਗੀ, ਥੋੜ੍ਹਾ ਜਿਹਾ ਜੂਸ ਨੇ ਰਾਹਤ ਦਿੱਤੀ। ਫਿਰ ਅਗਾਂਹ ਜਾ ਕੇ ਅਸੀਂ ਇੱਕ ਢਾਬੇ 'ਤੇ ਗਏ, ਫਿਲੌਰ ਮੇਨ ਚੌਕ ਦੇ ਵਿੱਚ ਢਾਬਾ ਇਹ, ਉੱਥੇ ਗਏ। ਮੈਨੂੰ ਹੁਣ ਢਾਬੇ ਦਾ ਨਾਮ ਵੀ ਨਹੀਂ ਪਤਾ ਕਿਹੜਾ ਸੀਗਾ। ਅਸੀਂ ਮੇਨ ਚੌਕ ਦੇ ਵਿੱਚ ਢਾਬਾ ਸੀ, ਉੱਥੇ ਗਏ। ਭੁੱਖ ਬਹੁਤ ਲੱਗੀ ਹੋਈ ਸੀ। ਮੈਂ ਕਿਹਾ ਵੀ ਕੁਛ ਖਾਈਏ। ਇਹ ਕਹਿੰਦੇ ਘਰ ਜਾ ਕੇ ਖਾਵਾਂਗੇ। ਮੈਂ ਕਿਹਾ ਘਰ ਪਹੁੰਚਦੇ ਪਹੁੰਚਦੇ ਮੇਰੀ ਤਾਂ ਬੱਸ ਹੋ ਜਾਣੀ ਆ।
ਸੋ ਮੇਰੀ ਬੇਟੀ ਫਰੂਟੀ ਦੇ ਮਗਰ ਪੈ ਗਈ, ਇਹਨੂੰ ਫਰੂਟੀ ਲੈ ਕੇ ਦਿੱਤੀ, ਕਹਿੰਦੀ ਮੈਂ ਫਰੂਟੀ ਪੀਣੀ ਆ। ਤੁਹਾਨੂੰ ਪਤਾ ਹੀ ਆ ਬੱਚੇ ਦੇਖਦੇ ਆ ਮੈਂ ਖਾਣੀ ਪੀਣੀ। ਫਿਰ ਅਸੀਂ ਹੈਂਡ ਵਾਸ਼ ਕਰਕੇ ਬਹਿ ਗਏ, ਔਡਰ ਕਰ ਦਿੱਤਾ ਅਤੇ ਅਸੀਂ ਮੰਗਵਾਏ ਸੀ ਛੋਲੇ ਭਟੂਰੇ ਦਾ ਔਡਰ ਕੀਤਾ। ਅਸੀਂ ਕਿਹਾ ਚਲੋ ਉਹੀ ਖਾਂਦੇ ਹਾਂ, ਵੀ ਬਾਹਰ ਅੰਦਰ ਆ ਤਾਂ ਰੋਟੀ ਖਾਈ ਜਾਂਦੇ ਹਾਂ, ਘਰ ਵੀ ਰੋਟੀ ਖਾਂਦੇ ਹਾਂ, ਬਾਹਰ ਅੰਦਰ ਆ ਕੇ ਤਾਂ ਬੰਦਾ ਕੋਈ ਡਿਫਰੈਂਟ ਚੀਜ਼ ਖਾਵੇ ਹੈ ਨਾ, ਜਿਹੜੀ ਆਪਾਂ ਡੇਲੀ ਘਰ ਨਹੀਂ ਖਾਂਦੇ। ਹਾਂ, ਮੇਰੀ ਬੇਟੀ ਫਰੂਟੀ ਪੀ ਰਹੀ ਆ, ਇਹ ਤਾਂ ਬਹੁਤ ਖੁਸ਼ ਹੋਏ ਨੇ। ਸੋ ਸਾਡਾ ਔਡਰ ਆ ਗਿਆ। ਦੇਖੋ ਭਟੂਰੇ ਕਿੱਦਾਂ ਐ ਤਾਜ਼ੇ ਤਾਜ਼ੇ ਗਰਮ ਗਰਮ, ਚਨੇ with onion with pickle with curd. ਸੋ ਬਹੁਤ ਟੇਸਟੀ ਸੀਗਾ। ਭੁੱਖ ਬਹੁਤ ਲੱਗੀ ਹੋਈ ਸੀ, ਬਸ ਇਹ ਸੀ ਕਿਹੜੇ ਵੇਲੇ ਰੋਟੀ ਮਿਲ ਜੇ ਖਾਣ ਨੂੰ। ਬਟ ਭਟੂਰੇ ਵੀ ਇੰਨੇ ਹੈਵੀ ਸੀ ਨਾ, ਬਹੁਤ ਜ਼ਿਆਦਾ ਹੈਵੀ ਸੀ ਭਟੂਰੇ, ਅਤੇ ਇੱਕ ਖਾ ਕੇ ਹੀ ਬਸ ਹੋ ਗਈ ਸੀ। ਇਹਦਾ ਵੀਡੀਓ 'ਚ ਦੇਖਣ ਲਈ ਛੋਟਾ ਲੱਗਦਾ ਪਿਆ ਅਤੇ ਬਹੁਤ ਟੇਸਟੀ ਸੀਗੇ, ਬਹੁਤ ਟੇਸਟੀ ਬਣਿਆ ਹੋਇਆ ਸੀਗਾ ਅਤੇ ਹੈਵੀ ਬਹੁਤ ਸੀਗੀ। ਫਿਰ ਮੈਂ ਨਾ ਭਟੂਰੇ ਮੈਨੂੰ ਦੋ ਦੇ ਤੇ, ਫਿਰ ਇੱਕ ਕਹਿੰਦੇ ਵਨ ਵਨ ਨਹੀਂ, ਫਿਰ ਮੈਂ ਇੱਕ ਪੈਕ ਕਰ ਲਿਆ। ਮੈਂ ਕਿਹਾ ਭਰਾਵਾ ਮੇਰੇ ਤੋਂ ਤਾਂ ਨਹੀਂ ਖਾ ਹੋ ਰਿਹਾ। ਮੈਂ ਇਹਨਾਂ ਨੂੰ ਕਿਹਾ ਖਾ ਲਓ, ਕਹਿੰਦੇ ਮੈਂ ਨਹੀਂ। ਫਿਰ ਅਸੀਂ ਪੀਤਾ ਪਾਣੀ, ਔਰ ਪਾਣੀ ਪੀਣ ਤੋਂ ਬਾਅਦ ਥੋੜ੍ਹਾ ਜਿਹਾ ਰਾਹਤ ਆਇਆ, ਹਾਂ ਭਾਈ ਹੁਣ ਕੁਛ ਖਾਧਾ। ਹੁਣ ਤਾਂ ਇਹ ਸੀ ਵੀ ਕੋਈ ਮੰਜਾ ਮਿਲ ਜੇ ਬਸ, ਉੱਥੇ ਜਾ ਕੇ ਬੰਦਾ ਸੌਂ ਜਾਵੇ। ਸੋ ਆਪਾਂ ਫਟਾਫਟ ਲੇਟ ਹੋ ਰਹੇ ਸੀ, ਇਹਨਾਂ ਨੇ ਅੱਗੇ ਕੰਮ 'ਤੇ ਵੀ ਜਾਣਾ ਸੀ ਘਰ ਜਾ ਕੇ। ਅਸੀਂ ਸਾਝਰੇ ਦੇ ਨਿਕਲੇ ਹੋਏ ਸੀਗੇ ਸੁਬਾਹ ਦੇ, ਸੁਬਾਹ ਨੌ ਵਜੇ, ਸਾਢੇ ਅੱਠ ਨੌ ਵਜੇ ਨਿਕਲ ਗਏ ਸੀ, ਇਹਨੇ ਵਾਪਸੀ ਕੰਮ 'ਤੇ ਵੀ ਜਾਣਾ ਸੀਗਾ। ਸੋ ਆਪਾਂ ਸਾਰਾ ਫਰੀ ਹੋ ਕੇ ਨਿਕਲਣ ਦੀ ਕੀਤੀ। ਨਿਕਲਣ ਤੋਂ ਪਹਿਲਾਂ ਫਿਰ ਇਹ ਬਿੱਲ ਪੇ ਕਰਨ ਲੱਗ ਗਏ। ਬੇਟੀ ਮੇਰੀ ਕਹਿੰਦੀ ਮੈਂ ਪਾਣੀ ਪੀਣਾ। ਫਿਰ ਮੇਰੇ ਸ਼ੇਕਰ 'ਚੋਂ ਨਾ ਉੱਥੋਂ ਫਿਲਟਰ ਤੋਂ ਪਾਣੀ ਭਰਨ ਲੱਗ ਗਈ, ਕਿਉਂਕਿ ਰਸਤੇ 'ਚ ਬੱਚਾ ਗਰਮੀ ਬਹੁਤ ਜ਼ਿਆਦਾ ਸੀ, ਪਿਆਸ ਬਹੁਤ ਮਨ ਲੱਗਦੀ ਹੈ। ਫਿਰ ਮੈਂ ਉੱਥੋਂ ਫਿਲਟਰ ਦੇ ਉੱਤੋਂ ਬੋਟਲ ਭਰੀ ਅਤੇ ਆਪਾਂ ਤੁਰ ਪਏ। ਇਹ ਉੱਥੇ ਜਾ ਕੇ ਕਹਿੰਦੀ ਮੈਂ ਚੋਕੋ ਲੈਣੀ ਆ, ਆਹ ਲੈਣਾ, ਉਹ ਲੈਣਾ। ਫਿਰ ਇਹਨੇ ਉਹ ਬਾਏ ਕੀਤਾ। ਉਹ ਅਸੀਂ ਬਾਏ ਕਰਕੇ ਅਸੀਂ ਤੁਰਨ ਤੁਰ ਪਏ ਸੀਗੇ। ਬਾਹਰ ਬਹੁਤ ਗਰਮੀ ਸੀਗੀ, ਬਹੁਤ ਹੀ ਜ਼ਿਆਦਾ। ਤੁਸੀਂ ਦੇਖੋ ਆਹ ਫਿਲੌਰ ਆ, ਫਿਲੌਰ ਦਾ ਮੇਨ ਚੌ ਮੇਨ ਚੌਂਕ ਆ ਇਹ ਫਿਲੌਰ ਦਾ। ਜਿਹੜੇ ਫਿਲੌਰ ਰਹਿੰਦੇ ਉਹਨੂੰ ਪਤਾ ਹੋਊਗਾ। ਉਹ ਫਿਰ ਸਾਡਾ ਇਹਦਾ ਸ਼ੇਕਰ ਰਹਿ ਗਿਆ, ਕਹਿੰਦੀ ਮੰਮਾ ਮੇਰਾ ਸ਼ੇਕਰ ਤਾਂ ਅੰਦਰ ਹੀ ਰਹਿ ਗਿਆ, ਸੀਪਰ। ਫਿਰ ਉਹ ਵਿਚਾਰੀ ਸੀਪਰ ਲੈਣ ਗਈ, ਉਹ ਦੇਖੋ ਉਹਨੇ ਚੱਕਿਆ ਸੀਪਰ, ਸੀਪਰ ਲੈ ਕੇ ਆ ਗਈ। ਕਹਿੰਦੀ ਮੰਮਾ ਮੇਰਾ ਸੀਪਰ ਰਹਿ ਗਿਆ। ਸ਼ੁਕਰ ਇਹਨੂੰ ਯਾਦ ਆ ਗਿਆ, ਨਹੀਂ ਤਾਂ ਇੱਥੇ ਹੀ ਰਹਿ ਜਾਣਾ ਸੀਗਾ। ਆਪਾਂ ਇਹਨਾਂ ਦਾ ਸੀਪਰ ਲਿਆ ਅਤੇ ਫਿਰ ਇਹ ਦੇਖਣ ਚਲੇ ਗਏ ਕੋਈ ਹੋਰ ਸਮਾਨ ਤਾਂ ਨਹੀਂ ਰਹਿ ਗਿਆ ਹੈਗਾ, ਵੀ ਹੁਣੇ ਚੈੱਕ ਕਰ ਲਓ, ਬਾਅਦ 'ਚ ਪਤਾ ਨਹੀਂ ਹੈਗਾ ਹੈ ਨਾ। ਫਿਰ ਆਪਾਂ ਸੀਪਰ ਲਿਆ, ਇਹਦੇ ਰੁਮਾਲ ਬੰਨ੍ਹਿਆ। Then ਅਸੀਂ ਆ ਗਏ ਘਰ। ਘਰ ਆ ਕੇ ਮੈਂ ਚੇਂਜ ਕੀਤਾ ਫਟਾਫਟ ਅਤੇ ਬਹੁਤ ਜ਼ਿਆਦਾ ਥੱਕ ਗਏ ਸੀਗੇ।
ਤੇ ਆਹ ਬਾਲ ਬੂਲ ਦੇਖੋ ਕੀ ਹਾਲ ਬਣਿਆ ਹੋਇਆ ਸੀਗਾ। ਬਹੁਤ ਜ਼ਿਆਦਾ ਥਕਾਵਟ ਹੋ ਗਈ ਸੀ। ਹੁਣ ਬਸ ਇਹ ਦਿਲ ਸੀ ਵੀ ਬਸ ਨਾ ਸੌਂ ਜਾਈਏ। ਮੈਂ ਸੌਣ ਹੀ ਲੱਗੀ ਸੀ ਤੇ ਬਾਹਰ ਮੌਸਮ ਬੜਾ ਠੰਡਾ ਹੋ ਗਿਆ। ਫਿਰ ਮੈਂ ਕਿਹਾ ਇੱਥੇ ਵੀ ਵਲੋਗ ਬਣਾਇਆ ਜਾਵੇ, ਕਿਉਂਕਿ ਉਸ ਟਾਈਮ ਦੀ ਜਿਹੜੀ ਬਾਰਿਸ਼ ਸੀ ਨਾ, ਜੂਨ ਦੇ ਮਹੀਨੇ ਦੀ ਬਾਰਿਸ਼, ਉਹ ਇੰਤਜ਼ਾਰ ਸੀ ਸਾਨੂੰ ਕਿ ਕਦੋਂ ਬਾਰਿਸ਼ ਆਵੇ। ਤੇ ਦੇਖੋ ਕਿੰਨਾ ਸੋਹਣਾ ਉਸ ਟਾਈਮ ਮੌਸਮ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀਗਾ। ਇੱਕ ਤਾਂ ਥੱਕੇ ਹਾਰੇ ਆਏ ਸੀ, ਲੱਗੀ ਸੀ ਮੈਂ ਸੌਣ, ਬਾਹਰ ਮੌਸਮ ਵਧੀਆ ਹੋਇਆ, ਮੈਂ ਕਿਹਾ ਚਲੋ ਉੱਪਰ ਜਾ ਕੇ ਵਲੋਗ ਹੀ ਬਣਾ ਜਾਂਦੀ ਹਾਂ। ਦੇਖੀਏ ਬਹੁਤ ਸੋਹਣਾ ਮੌਸਮ ਹੋ ਗਿਆ ਸੀ। ਇਹ ਉਸ ਟਾਈਮ ਦਾ ਮੌਸਮ ਆ ਜਦੋਂ ਆਪਾਂ ਨੂੰ ਇਹ ਸੀ ਰੱਬਾ ਰੱਬਾ ਮੀਂਹ ਪਾ, ਮੀਂਹ ਪਾ, ਮੀਂਹ ਪਾ, ਮੀਂਹ ਪਾ। ਆਪਾਂ ਮੰਗਦੇ ਸੀ ਮੀਂਹ, ਕਹਿੰਦੇ ਸੀ ਮੀਂਹ ਨਹੀਂ ਆਉਂਦਾ, ਮੀਂਹ ਨਹੀਂ ਆਉਂਦਾ। ਸ਼ੁਰੂਆਤੀ ਦਿਨਾਂ ਦਾ ਮੀਂਹ ਸੀ ਇਹ, ਸ਼ੁਰੂਆਤੀ ਦਿਨਾਂ ਦੇ ਮੀਂਹ ਦੇ ਦਿਨ ਸੀ। ਕਿੰਨਾ ਵਧੀਆ ਨਜ਼ਾਰਾ ਲੱਗਦਾ ਸੀ। ਤੇ ਮੈਂ ਸਾਰਾ ਦੇਖਿਆ, ਦੇਖ ਕਿੰਨਾ ਵਧੀਆ ਲੱਗਦਾ ਬੱਦਲ ਜਿਹਾ, ਹੈ ਨਾ, ਬਹੁਤ ਘੈਂਟ ਲੱਗ ਰਿਹਾ। ਬਹੁਤ ਵਧੀਆ ਮੌਸਮ ਹੋ ਗਿਆ ਸੀ। ਥਕਾਵਟ ਸੀਗੀ, ਅੱਖਾਂ ਵਿੱਚ ਭਰੀ ਭਰੀ ਨੀਂਦ। ਉਹ ਦੇਖੋ ਸਾਡਾ ਗੁਰਦੁਆਰਾ ਸਾਹਿਬ, ਜਿੱਥੇ ਅਸੀਂ ਸਾਡੇ ਮੁਹੱਲੇ ਦਾ ਗੁਰਦੁਆਰਾ ਕਹਿ ਦਿੰਦੇ ਹਾਂ। ਹਵਾ ਚੱਲੀ, ਮੈਂ ਆਈ ਸੋਚ ਮੈਂ ਕਿਹਾ ਹਾਏ ਹਾਏ, ਅਸੀਂ ਬਾਈਕ ਰਾਈਡ 'ਤੇ ਗਏ ਤੇ ਸਾਡੀ ਵਾਰ 'ਤੇ ਉਦੋਂ ਨਹੀਂ ਇੱਦਾਂ ਦਾ ਮੌਸਮ ਹੋਇਆ, ਬਟ ਵਧੀਆ ਨਹੀਂ ਹੋਇਆ। ਸਾਡੇ ਕੋਲ ਕਿਹੜਾ ਛਤਰੀ ਸੀ। ਆ ਮੀਂਹ ਪੈਣ ਲੱਗ ਗਿਆ, ਫਿਰ ਮੈਂ ਦੁਪੱਟਾ ਲਿਆ ਸਿਰ 'ਤੇ। ਪਰ ਵਧੀਆ ਲੱਗਦੀਆਂ ਸੀ ਕਣੀਆਂ ਪੈਂਦੀਆਂ, ਛੋ ਬਰੀਕ ਬਰੀਕ ਹੁੰਦੀਆਂ ਕਣੀਆਂ। ਫਿਰ ਅਸੀਂ ਦੇਖੇ, ਮੈਂ ਕਿਹਾ ਪਿਆਜ਼ ਦੇਖ ਕੇ ਆਈਏ। ਅਸੀਂ ਨਾ ਸਾਡੇ ਇੱਦਾਂ ਵਾ ਵੀ ਨਾ ਸੀਜ਼ਨ ਆਉਂਦਾ ਨਾ, ਅਸੀਂ ਪਿਆਜ਼ ਵਗੈਰਾ ਇਕੱਠੇ ਹੀ ਲੈ ਕੇ ਰੱਖ ਲਈਦੇ ਆ, ਯਾਨੀ ਕਿ ਹੁਣ
ਇਹ ਐਡਵਾਂਸ 'ਚ ਲੈ ਕੇ ਰੱਖੀ ਦੇ ਹੁੰਦੇ ਆ। ਸੋ ਇਹ ਸੀ ਮੇਰਾ ਅੱਜ ਦਾ ਵਲੌਗ, ਤੇ ਜੇ ਤੁਹਾਨੂੰ ਪਸੰਦ ਆਇਆ ਤਾਂ ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ? ਹਾਈਪ ਜ਼ਰੂਰ ਕਰਿਆ ਕਰੋ। Thank you so much. ਮਿਲਦੇ ਤੁਹਾਨੂੰ ਅਗਲੇ ਵਲੌਗ 'ਚ, ਜਦ ਤੱਕ ਲਈ ਬਾਏ ਬਾਏ।